ਭਿਆਨਕ ਹਾਦਸਾ ਵਾਪਰਿਆ ਹੈ। ਜੀ ਹਾਂ, ਫਲਾਈਓਵਰ ਤੋਂ ਗੱਡੀ ਬੈਕ ਕਰ ਰਿਹਾ ਸੀਗਾ ਬੰਦਾ, ਕਿਉਂਕਿ ਗਲਤ ਰਸਤੇ ਚਲਾ ਗਿਆ, ਤਾਂ ਫਲਾਈਓਵਰ ਤੋਂ ਗੱਡੀ ਬੈਕ ਕਰਦੇ ਹੋਏ ਇਹ ਭਿਆਨਕ ਹਾਦਸਾ ਵਾਪਰ ਗਿਆ। ਮਗਰੋਂ ਆਉਂਦੇ ਟਰਾਲੇ ਨੇ ਟੱਕਰ ਮਾਰੀ ਹੈ ਤੇ ਕਾਰ ਚਕਨਾਚੂਰ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ, ਗੰਭੀਰ ਰੂਪ ਦੇ ਨਾਲ ਜਿਹੜੀਆਂ ਸਵਾਰੀਆਂ ਨੇ ਉਹ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਤਾਂ ਰੋਂਗ ਸਾਈਡ ਤੇ ਚਲੇ ਗਏ ਸੀ, ਫਲਾਈਓਵਰ ਚੜ੍ਹ ਗਏ, ਉਹ ਨਹੀਂ ਸੀਗਾ ਚੜ੍ਹਨਾ, ਤਾਂ ਕਿਸੇ ਹੋਰ ਸਾਈਡ ਵੱਲ ਜਾਣਾ ਸੀ, ਤਾਂ ਗੱਡੀ ਬੈਕ ਕਰਨ ਲੱਗਦਿਆਂ ਹੀ ਮਗਰੋਂ ਆਣ ਕੇ ਟਰਾਲੇ ਦੀ ਟੱਕਰ ਹੁੰਦੀ ਹੈ ਔਰ ਗੱਡੀ ਜਿਹੜੀ ਹੈ ਚਕਨਾ ਚੂਰ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਇਸ ਗੱਡੀ ਦੀ ਦੁਰਦਸ਼ਾ ਤੁਸੀਂ ਦੇਖ ਹੀ ਸਕਦੇ ਹੋ ਕਿ ਹਾਲਾਤ ਗੱਡੀ ਦੇ ਕੀ ਬਣੇ ਹੋਏ ਹੈ। ਤਾਂ ਤੁਸੀਂ ਵੀ ਜੇਕਰ Highway ਤੇ ਜਾਂ ਰੋਡ ਤੇ ਰਸਤਾ ਭੁੱਲ ਜਾਂਦੇ ਹੋ, ਤੁਹਾਨੂੰ ਲੱਗਦਾ ਹੈ ਕਿ ਨਹੀਂ ਯਾਰ, ਉਧਰ ਜਾਣਾ ਸੀ, ਇੱਧਰ ਚਲੇ ਗਏ ਆ, ਤਾਂ ਕਦੇ ਵੀ ਅਜਿਹੀ ਗਲਤੀ Highway ਦੇ ਉੱਪਰ ਭੁੱਲ ਕੇ ਵੀ ਨਾ ਕਰਿਓ ਕਿ ਗੱਡੀ ਅਸੀਂ ਬੈਕ ਹੀ ਲੈ ਜਾਂਦੇ ਹਾਂ, ਕਿਉਂਕਿ ਕਈ ਲੋਕ ਅਜਿਹੇ ਹੁੰਦੇ ਆ, ਜੇਕਰ ਥੋੜਾ ਜਿਹਾ ਅੱਗੇ ਚਲੇ ਜਾਣ, ਯਾਨੀ ਕਿ ਥੋੜਾ ਜਿਹਾ ਰੋਂਗ ਸਾਈਡ ਚਲੇ ਜਾਣ, ਤਾਂ ਉਹ ਗੱਡੀ ਬੈਕ ਹੀ ਰੋਂਗ ਸਾਈਡ ਲੈ ਆਉਂਦੇ ਆ। ਤਾਂ ਇਸ ਤਰੀਕੇ ਦੀ ਗਲਤੀ ਨਾ ਕੀਤੀ ਜਾਵੇ, ਕਿਉਂਕਿ ਇਹਦਾ ਖਾਮਿਆਜ਼ਾ ਬਹੁਤ ਵੱਡਾ ਭੁਗਤਣਾ ਪੈ ਸਕਦਾ ਹੈ। ਇਹ ਤਸਵੀਰ ਬਿਆਨ ਕਰਦੀ ਹੈ ਕਿ ਗਲਤ ਚਲੇ ਗਿਆ ਸੀਗਾ ਡਰਾਈਵਰ ਗੱਡੀ ਵਾਲਾ, ਤਾਂ ਉਹਦਾ ਇਰਾਦਾ ਹੈ ਕਿ ਚਲੋ ਮੈਂ ਗੱਡੀ ਬੈਕ ਹੀ ਲੈ ਆਉਣਾ ਹੈ, ਤਾਂ ਇੱਥੋਂ ਇੱਧਰ ਨੂੰ ਗੱਡੀ ਮੋੜ ਲਾਂਗਾ। ਤਾਂ ਜਦੋਂ ਗੱਡੀ ਬੈਕ ਲੈ ਕੇ ਆ ਰਿਹਾ ਸੀ ਤਾਂ ਮਗਰੋਂ ਟਰਾਲੇ ਨੇ ਜਾ ਕੇ ਟੱਕਰ ਮਾਰੀ ਹੈ ਤੇ ਹੁਣ ਗੱਡੀ ਦੀ ਹਾਲਤ ਤੋਂ ਅੰਦਾਜ਼ਾ ਤੁਸੀਂ ਲਗਾ ਹੀ ਸਕਦੇ ਹੋ, ਸਾਰੀ ਦੀ ਸਾਰੀ ਗੱਡੀ ਜਿਹੜੀ ਹੈ ਉਹ ਟੋਟਲੀ ਡੈਮੇਜ ਹੋ ਚੁੱਕੀ ਹੈ ਤੇ ਬੜੀ ਮੁਸ਼ਕਲ ਦੇ ਨਾਲ ਰਾਹਗੀਰਾਂ ਨੇ ਤੇ Highway ਪੈਟਰੋਲਿੰਗ ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਜਿਹੜੀਆਂ ਸਵਾਰੀਆਂ ਸੀ ਕਾਰ ਦੇ ਵਿੱਚ ਸਵਾਰ, ਉਹਨਾਂ ਨੂੰ ਬਾਹਰ ਕੱਢਿਆ ਹੈ ਗੱਡੀ ਦੇ ਵਿੱਚੋਂ ਤੇ ਕਾਫੀ ਗੰਭੀਰ ਰੂਪ ਦੇ ਨਾਲ ਸੱਟਾਂ ਵੀ ਲੱਗੀਆਂ ਹੋਈਆਂ ਨੇ। ਹਾਲਾਂਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਜ਼ਰੂਰ ਕਰਵਾ ਦਿੱਤਾ ਹੈ, ਪਰ ਹਾਲਤ ਜਿਹੜੀ ਹੈ ਉਹਨਾਂ ਦੀ ਨਾਜ਼ੁਕ ਬਣੀ ਹੋਈ ਹੈ, ਜੇਰੇ ਇਲਾਜ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਗੁਰਦਾਸਪੁਰ ਦੇ ਕੋਲ ਬਿਲਕੁਲ ਇਹ ਹਾਦਸਾ ਜਿਹੜਾ ਆ ਉਹ ਵਾਪਰਿਆ ਹੈ। ਗੁਰਦਾਸਪੁਰ ਤੋਂ Amritsar ਮੇਨ Highway, ਤੁਹਾਨੂੰ ਪਤਾ ਹੈ ਕਿ ਉਹ Highway ਕਿੰਨਾ ਚੱਲਦਾ ਹੈ, ਕਿੰਨੀ ਉੱਤੇ ਟ੍ਰੈਫਿਕ ਹੁੰਦੀ ਹੈ, ਕਿੰਨੀ ਆਵਾਜਾਈ ਹੁੰਦੀ ਹੈ। ਤਾਂ ਗੱਡੀ ਫਲਾਈਓਵਰ ਤੋਂ ਹੀ ਬੈਕ ਲਿਆ ਰਿਹਾ ਸੀਗਾ ਬੰਦਾ, ਤਾਂ ਮਗਰੋਂ ਜਾ ਕੇ ਟਰਾਲੇ ਦੀ ਟੱਕਰ ਹੁੰਦੀ ਹੈ, ਤਾਂ ਉਸੇ ਸਮੇਂ ਹੀ ਪਰਖੱਚੇ ਗੱਡੀ ਦੇ ਜਿਹੜੇ ਹੈ ਉਹ ਉੱਡ ਜਾਂਦੇ ਹੈ। ਤਾਂ ਹਾਲਤ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਐਂਬੂਲੈਂਸ ਦੇ ਵਿੱਚ ਪਾ ਕੇ ਜ਼ਰੂਰ ਸਵਾਰੀਆਂ ਨੂੰ ਹਸਪਤਾਲ ਜਿਹੜਾ ਆ ਉਹ ਲਿਜਾਇਆ ਗਿਆ ਹੈ, ਤਾਂ ਜੇਰੇ ਇਲਾਜ ਨੇ, ਇਲਾਜ ਉਹਨਾਂ ਦਾ ਕੀਤਾ ਜਾ ਰਿਹਾ ਹੈ ਹਸਪਤਾਲ ਦੇ ਵਿੱਚ। ਪਰ ਭਿਆਨਕ ਤਸਵੀਰਾਂ ਇਹ ਐਕਸੀਡੈਂਟ ਦੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਐਕਸੀਡੈਂਟ ਜਿਹੜਾ ਹੋਇਆ ਹੈ ਔਰ ਹੁਣ ਗੱਡੀ ਦੇ ਕੀ ਹਾਲਾਤ ਜਿਹੜੇ ਆ ਉਹ ਬਣੇ ਹੋਏ ਹੈ। ਔਰ ਤੁਸੀਂ ਵੀ ਧਿਆਨ ਦਿਓ, ਕਿਉਂਕਿ ਅਕਸਰ ਹੀ ਅਸੀਂ Highway ਤੇ ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਹਾਂ ਜਿਨ੍ਹਾਂ ਦਾ ਖਾਮਿਆਜ਼ਾ ਸਾਨੂੰ ਭੁਗਤਣਾ ਪੈਂਦਾ ਹੈ। ਵੱਡੇ ਲੈਵਲ ਤੇ ਅਸੀਂ ਉਸ ਤੋਂ ਬਾਅਦ ਦੇ ਵਿੱਚ ਉਹਦਾ ਖਾਮਿਆਜ਼ਾ ਵੀ ਭੁਗਤਦੇ ਹਾਂ ਤੇ ਪਛਤਾਉਂਦੇ ਵੀ ਹਾਂ ਕਿ ਯਾਰ, ਮੈਂ ਇਦਾਂ ਕਿਉਂ ਕੀਤਾ, ਮੈਨੂੰ ਰੁਕ ਜਾਣਾ ਚਾਹੀਦਾ ਸੀ ਜਾਂ ਮੈਨੂੰ ਆਹ ਕਰ ਲੈਣਾ ਚਾਹੀਦਾ ਸੀ। ਤਾਂ ਪਛਤਾਵੇ ਨਾਲੋਂ ਦੇਰ ਚੰਗੀ ਹੈ। ਤਾਂ ਬਿਲਕੁਲ ਇਸ ਗੱਲ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਧਿਆਨ ਦਿੱਤਾ ਜਾਵੇ। ਤਾਂ ਜਿਸ ਤਰੀਕੇ ਦੇ ਨਾਲ ਇਹ ਕਾਰ ਵਾਲੇ ਨੇ ਕੀਤਾ ਹੈ ਕਿ ਰਸਤਾ ਭੁੱਲ ਗਿਆ, ਗਲਤ ਚਲਾ ਗਿਆ, ਫਲਾਈਓਵਰ ਚੜ੍ਹ ਗਿਆ, ਤਾਂ ਉਹਦਾ ਇਰਾਦਾ ਹੈ ਕਿ ਚਲੋ ਇੱਥੋਂ ਮੈਂ ਮੁੜ ਜਾਵਾਂਗਾ, ਤਾਂ ਗੱਡੀ ਫਲਾਈਓਵਰ ਤੋਂ ਬੈਕ ਹੀ ਲੈ ਆਇਆ। ਬੈਕ ਜਦੋਂ ਲੈ ਕੇ ਆ ਰਿਹਾ ਸੀ ਤਾਂ ਮਗਰੋਂ ਟਰਾਲੇ ਨੇ ਜਾ ਕੇ ਟੱਕਰ ਮਾਰ ਦਿੱਤੀ, ਕਿਉਂਕਿ ਟਰਾਲੇ ਨੂੰ ਤੇ ਪਤਾ ਹੈ ਕਿ ਇਹ ਲਾਈਨ ਤਾਂ ਜਾਣ ਵਾਲਿਆਂ ਲਈ ਹੈ, ਆਉਣ ਵਾਲਿਆਂ ਲਈ ਨਹੀਂ ਹੈ। ਤਾਂ ਗੱਡੀ ਉਹ ਬੈਕ ਹੀ ਲਿਆ ਰਿਹਾ ਸੀਗਾ, ਤਾਂ ਜਦੋਂ ਟਰਾਲੇ ਨੇ ਮਗਰੋਂ ਟੱਕਰ ਮਾਰ ਦਿੱਤੀ ਹੈ ਤੇ ਉਸ ਤੋਂ ਬਾਅਦ ਆਹ ਦੁਰਦਸ਼ਾ ਜਿਹੜੀ ਹੈ ਗੱਡੀ ਦੀ ਬਣ ਚੁੱਕੀ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ ਕਿੰਨਾ ਭਿਆਨਕ ਇਹ ਹਾਦਸਾ ਵਾਪਰਿਆ ਹੈ। ਤਾਂ ਜਿੰਨੇ ਵੀ ਮੈਂਬਰ ਸੀ ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਗੱਡੀ ਚੋਂ